ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਕੋਈ ਵੀ ਪਰੇਸ਼ਾਨੀ ਹੋਵੇ, ਸਮੱਸਿਆ ਹੋਵੇ, ਕਿਸੇ ਬਿਮਾਰੀ ਕਾਰਨ ਚਿੰਤਾ ਹੋਵੇ ਤਾਂ ਤੰਦੂਰ ਵਾਲੀਆਂ 8 ਰੋਟੀਆਂ ਨਾਲ ਦੂਰ ਕਰੋ ਸਭ ਪਰੇਸ਼ਾਨੀਆਂ ਨੂੰ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖੋ, ਫਿਰ ਹੀ ਤੁਸੀਂ ਸਮਝ ਸਕੋਗੇ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਨੰਬਰ 1, ਕੋਈ ਵੀ ਬਿਮਾਰੀ ਹੋ ਗਈ ਹੋਵੇ ਉਸ ਦੇ ਨਾਂ ਦੀਆਂ ਜਾਂ ਕੋਈ ਝੰਜਟ ਖੜ੍ਹਾ ਹੋ ਗਿਆ ਹੋਵੇ ਉਸ ਦੇ ਨਾਮ ਦੀਆਂ, ਕੋਈ ਝਮੇਲਾ ਖੜ੍ਹਾ ਹੋ ਗਿਆ ਹੋਵੇ ਤਾਂ ਨਾਮ ਲੈ ਕੇ ਆਪਣੀ ਇੱਛਾ ਦੇ ਅਨੁਸਾਰ ਇਹ ਉਪਾਅ ਕਰੋ। ਨੰਬਰ 2, ਘਰ ਵਿੱਚ ਹੀ ਆਟਾ ਗੁੰਨ ਲਓ। ਇਸ ਆਟੇ ਵਿੱਚ ਗੁੜ ਜਾਂ ਚੀਨੀ ਪਾ ਲਓ। ਕਹਿਣ ਦਾ ਭਾਵ ਰੋਟੀਆਂ ਮਿੱਠੀਆਂ ਹੋਣੀਆਂ ਚਾਹੀਦੀਆਂ ਹਨ। ਨੰਬਰ 3, ਇੱਕ ਵਾਰ ਹੀ 8 ਰੋਟੀਆਂ ਬਣਾਉਣੀਆਂ ਹਨ ਤੰਦੂਰ 'ਤੇ। ਯਾਦ ਰਹੇ, ਇਹਨਾਂ ਰੋਟੀਆਂ ਨੂੰ ਲੋਹਾ ਨਹੀਂ ਲੱਗਣਾ ਚਾਹੀਦਾ। ਇਹਨਾਂ ਰੋਟੀਆਂ ਨੂੰ ਆਪਣੇ ਹੱਥਾਂ ਨਾਲ ਬਣਾਓ, ਚਿਮਟੇ ਦੀ ਸਹਾਇਤਾ ਬਿਲਕੁਲ ਨਹੀਂ ਲੈਣੀ। ਤੰਦੂਰ ਵਿੱਚ ਲਗਾਓ ਤੇ ਕੱਪੜੇ ਦੀ ਸਹਾਇਤਾ ਨਾਲ ਤੰਦੂਰ ਵਿੱਚੋਂ ਬਾਹਰ ਕੱਢੋ ਤੇ ਸਾਫ਼ ਕੱਪੜੇ ਵਿੱਚ ਰੱਖੋ। ਨੰਬਰ 4, ਮੰਗਲਵਾਰ ਵਾਲੇ ਦਿਨ ਇਸ ਉਪਾਅ ਨੂੰ ਕਰੋ। ਰੋਟੀਆਂ ਦੇ ਟੁਕੜੇ ਕਰੋ ਤੇ ਬਾਹਰ ਕੁੱਤਿਆਂ ਨੂੰ ਪਾਓ। ਜੇ ਕੁੱਤਿਆਂ ਨੇ ਇਸ ਨੂੰ ਖਾ ਲਿਆ ਤਾਂ ਤੁਹਾਡੇ ਤੇ ਮੰਗਲ ਗ੍ਰਹਿ ਦਾ ਪ੍ਰਭਾਵ ਦੂਰ ਹੋ ਜਾਵੇਗਾ। ਜੇ ਨਹੀਂ ਖਾਧਾ ਤਾਂ ਤੁਸੀਂ ਦੂਸਰੇ ਮੰਗਲਵਾਰ ਇਸ ਤਰ੍ਹਾਂ ਹੀ ਕਰੋ। ਜੇਕਰ ਫਿਰ ਵੀ ਨਹੀਂ ਖਾਇਆ ਤਾਂ ਤੀਸਰੇ ਮੰਗਲਵਾਰ ਰੋਟੀ ਖਿਲਾਓ ਕੁੱਤਿਆਂ ਨੂੰ। ਨੰਬਰ 5, ਘਰ ਦੇ ਕੁੱਤਿਆਂ ਨੂੰ ਵੀ ਰੋਟੀ ਖਿਲਾ ਸਕਦੇ ਹੋ, ਪਰ ਹੋ ਸਕੇ ਤਾਂ ਬਾਹਰ ਜਾ ਕੇ ਕੁੱਤਿਆਂ ਨੂੰ ਰੋਟੀ ਖਿਲਾਓ। ਨੰਬਰ 6, ਬਿਮਾਰੀ ਪਰੇਸ਼ਾਨੀ ਵਿੱਚ ਸਿਰਫ ਦਵਾ ਕੰਮ ਨਹੀਂ ਕਰਦੀ, ਸਗੋਂ ਦੁਆ ਵੀ ਕੰਮ ਕਰਦੀ ਹੈ। ਇਸ ਲਈ ਇਹ ਉਪਾਅ ਜ਼ਰੂਰ ਕਰੋ। ਨੰਬਰ 7, ਮੰਗਲਵਾਰ 8 ਇਹ ਉਪਾਅ ਕਰੋ। ਕੋਈ ਵੀ ਪਰੇਸ਼ਾਨੀ ਜਾਂ ਨਜ਼ਰ ਲੱਗ ਗਈ ਹੋਵੇ, ਚਿੰਤਾਵਾਂ ਸਭ ਖਤਮ ਹੋ ਜਾਣਗੀਆਂ। ਕੁੱਤਿਆਂ ਨੂੰ ਰੋਟੀ ਖਿਲਾਉਣ ਨਾਲ ਤੁਰੰਤ ਰਾਹਤ ਮਿਲੇਗੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ, ਜਾਣਕਾਰੀ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕੋਈ ਹੋਰ ਵੀ ਲਾਭ ਉਠਾ ਸਕਣ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।